ਇਹਨੂੰ ਕਹਿ ਦੇ, ਸਮਝਾ ਦੇ ਜਵਾਕ ਨੂੰ, ਇਹਨੂੰ ਸਮਝਾ ਦੇ ਜਵਾਕ ਨੂੰ। ਇਹ ਜਵਾਕ ਹੈ, ਇਹਨੂੰ ਰੋਲ ਕਰਨਾ ਸਿਖਾ, ਇਹਨੂੰ ਰੋਲ ਕਰਨਾ ਸਿਖਾ, ਇਹਨੂੰ ਫਿਲਮ ਬਣਾਉਣੀ ਸਿਖਾ ਬਾਈ, ਫਿਲਮ ਬਣਾਉਣੀ ਸਿੱਖ ਲਾ ਤੇ ਵੀਰ ਬਣ ਕੇ ਤੂੰ ਦੇ ਦੇ, ਚੰਗਾ ਰਹੇਗਾ।
ਮੈਂ ਤਾਂ ਸੇਵਾ ਮੈਂ ਦੱਸਦਾ। ਇਹਨੂੰ ਪੁੱਛਣਾ, ਇਹਨੂੰ। ਨਹੀਂ ਨਹੀਂ, ਕੋਈ ਨਹੀਂ, ਕੋਈ
ਇਹ ਤਾਂ ਹੁਣ
ਚਲਾ ਟਾਈਮ ਹੀ ਆ ਬਾਈ, ਹੁਣ ਵੀ ਟਾਈਮ।
ਇਹ ਟਾਈਮ ਹੁੰਦਾ ਵੱਡੇ ਭਾਈ। ਉਹ ਭਰਾਵਾ, ਉਹ ਫਿਲਮ ਦਾ ਮੈਂ ਤੈਨੂੰ ਫਿਲਮ ਦਾ ਤੇਰੀ ਕਹਿਣਾ ਨਹੀਂ, ਮੈਂ ਤੈਨੂੰ ਉਹ ਤੇਰੀ ਮਰਜ਼ੀ ਆ।
ਦੋ ਦਿਨਾਂ ਨੂੰ ਖੁੰਡ ਵਾਲੀ ਵਗ ਜਾਂਗੇ। ਆ ਫਿਰ ਕੋਈ
ਕਹਿਣਾ ਕੀ ਕਰਦੇ ਆ, ਮੈਂ ਲੈਣੀ, ਮੈਂ ਕਹਿੰਦਾ 10,000 ਲੈ ਲਾ, ਤੂੰ ਮੈਨੂੰ ਕਹਿੰਦਾ ਯਾਰ ਨਹੀਂ। ਮੈਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਦਿੰਦਾ ਨਹੀਂ। ਅਸੀਂ ਪਤਾ ਅਸੀਂ ਨਹੀਂ ਕਹਿਣਾ ਵੀ ਵਪਾਰੀ ਅਸੀਂ ਐਂ ਕਰਦੇ ਆ ਮੰਗਦੇ। ਮੈਂ ਸੱਚੀ ਗੱਲ ਕਹਿ ਦਿੰਦਾ, ਮੇਰਾ ਸਾਰੇ ਗੁੱਸਾ ਮੰਨਦੇ ਆ ਬਾਈ। ਜੇ ਤੂੰ ਮੈਨੂੰ 12,000 ਤੈਨੂੰ ਭਕਾਈ ਮਾਰਦਾ, ਜਿਹੜੇ ਸਾਲੇ ਨੇ ਭਕਾਈ ਮਾਰੀ ਆ 12,000 ਦੀ, ਉਹਨੂੰ ਕਹ 11 ਦੇ ਫੜ ਕੇ ਦਿਖਾ ਛੱਡ। ਜਿਹੜੇ ਨੇ 12 ਲਾਇਆ, ਜੇ 11 ਦੇ ਫੜ ਕੇ 10 ਦੇ ਫੜ ਜਿਓ, ਜੇ 10,000 ਦੇ ਫੜ ਜੇ, ਉਹਨੂੰ ਕਹ 10,000 ਦੇ, 2000 ਮੈਂ ਦਿੰਦਾ,
ਬਸ ਫੜਿਆ ਦੋ
ਨਹੀਂ ਨਹੀਂ,
2000 ਮੈਂ ਦਊ। ਜੇ ਉਹ 10 ਵੀ ਦੇ ਦੇ, ਭਕਾਈ ਮਾਰ ਜਾਂਦੇ ਨੇ ਬਾਈ।
ਉਹਦਾ ਕੱਚੀਆਂ ਉਹ ਫਿਰ ਅਸੀਂ ਕਿਹੜੇ ਫੜਾਉਣੀ ਲੱਗੇ ਸੀ।
ਕੱਚੀਆਂ ਗੱਲ। ਅਸੀਂ ਤੇਰੇ ਉੱਤੇ ਖੜੇ ਆ, ਤੈਨੂੰ ਜਿੰਨੀ ਜ਼ਬਾਨ ਕਰਾਂਗੇ, ਮੂੰਹ ਚੋਂ ਕੱਢਾਂਗੇ, ਤੈਨੂੰ ਰੁਪਈਏ ਦੇ। ਗੱਲ ਦਿੱਤੀ ਲੈ ਜਿੱਤ ਹੈ ਤੇਰੀ।
ਵੀ ਆਪਣਾ ਸੌਦਾ ਨਹੀਂ ਬੜਾ।
ਇਹਨੂੰ ਪੜਾਏਗਾ ਤੂੰ, ਪੜਾਏਗਾ ਤੂੰ, ਲਾ ਲਾ ਉਧਰ ਨੂੰ ਕਰਕੇ ਇੱਕ ਅਸੀਂ ਤੈਨੂੰ ਐਕਟਰ ਬਣਾਈ ਜਾਂਦੇ ਹਾਂ, ਤੂੰ ਯਾਰ ਸੁਣਦਾ ਨੀ।
ਉਹ ਨਹੀਂ, ਫਿਰ ਬੜਾ ਫਰਕ ਆ, ਬੜਾ ਨਹੀਂ। ਐਵੇਂ ਆਹੋ ਬੰਦਾ
ਅਸੀਂ ਤਾਂ ਤੈਨੂੰ ਐਕਟਰ ਬਣਾਈ ਜਾਂਦੇ ਹਾਂ, ਤੂੰ ਹੁਣ ਫਿਲਮ ਦਾ ਹੀਰੋ ਹੈ, ਕਿਉਂਕਿ ਪਸ਼ੂ ਤੇਰੇ ਆ, ਸੌਦਾ ਕਰ, ਤੂੰ ਹੀਰੋ ਹੈ।
ਕੋਈ ਨਹੀਂ, ਲੋਟ
ਅਸੀਂ ਤਾਂ ਡਾਕੂ ਆ ਯਾਰ। ਬੋਲ ਯਾਰ।
ਨਹੀਂ, ਮੈਂ ਦੱਸਤਾ ਦਿੱਤਾ ਤੈਨੂੰ ਇੱਕ ਵਾਰੀ ਕਹਿੰਦੀ।
ਕਿਉਂ ਰੌਲਾ ਇੰਨਾ ਕਰੋ, ਇੰਨਾ ਕਰੋ, ਭਕਾਈ ਕਰਵਾਉਣਾ ਤੇ ਪੱਟ ਕੇ ਖਾਲਾ ਫਿਰ, ਪੱਟ ਕੇ ਖਾਲਾ, ਨਹੀਂ ਦਿੰਦਾ।
ਉਹ ਭਗਾਈ ਦਾ ਕਾਹਦੀ ਕਰਾਉਣੇ ਆ? ਦੱਸ।
ਉਹ ਬੰਦਾ ਨਹੀਂ, ਉਹ ਬੰਦਾ ਸੌਦਾ ਕਰਕੇ ਖੁਸ਼ ਨਹੀਂ। ਉਹ ਬੰਦੇ ਦਾ ਉਹ ਬੰਦਾ। ਤੂੰ ਆ ਜਾ ਉਰੇ,
ਨਹੀਂ ਯਾਰ, ਤੁਸੀਂ ਸੱਤ ਲਾ ਹੁਣ, ਮੈਂ ਕਿਹਾ ਤਾਂ ਦੇਣੀ ਨਹੀਂ,
ਤੇਰੇ ਨਿਗਾਹ ਭੈੜੀ ਆ, ਤੂੰ ਉਰੇ ਆ ਸਾਡੇ ਕੋਲ, ਤੇਰੇ ਨਾਲ ਕਰਕੇ ਸੌਦਾ।
ਦੇਣੀ ਨਹੀਂ, ਦੇਣੀ ਨਹੀਂ ਉਸੇ ਪਹਿਲਾਂ।
ਮੈਨੂੰ ਪਤਾ ਵੀ ਉਹ ਬੰਦਾ ਜ਼ਹਿਰੀ ਆ। ਉਹ ਮੈਨੂੰ ਪਤਾ, ਤੂੰ ਤਾਂ ਦੇ ਦੇਗਾ, ਮੈਨੂੰ ਪਤਾ। ਹਾਂ, ਫਿਰ ਇਹ ਆਖਦਾ, ਇਹ ਚੀੜਾ, ਫਿਰ ਇਹ ਕੀ ਹਾਲ ਆ ਬਈ ਯਾਰ?
ਭਾਈ ਕੋਈ ਨਹੀਂ, ਤਾਂ ਯਾਰ ਦੇਖ ਲਾਂਗੇ, ਕਿਉਂ ਉਹ ਕਰਦਾ ਕਹਿੰਦੀ।
ਜਮਾਂ ਇਹਨੂੰ ਨਾ
ਅੱਛਾ,
ਪੂਰੇ ਇਹਨੂੰ ਐਂ ਕਹਿੰਦਾ, ਸਾਰੇ ਬੰਦੇ ਕਸੂਰ ਕੱਢਿਓ। ਇਹਨੂੰ ਕਹਤਾ ਵੀ ਕੱਲਾ ਬੱਕਰਾ ਦੇਣਾ ਤਾਂ ਰੁਪਈਆ ਚੱਕ 5000।
ਠੀਕ ਹੈ।
ਇਹ ਕਹਿੰਦਾ ਮੈਂ ਦੋਨੇ ਦੇਣੇ ਆ, ਉਹ ਦੋਨੇ ਮਾਲ ਮੁੱਲ।
ਮਾਲ ਮੁੱਲ ਦੀ
ਠੀਕ ਹੈ, ਇਹਨੂੰ ਕੱਲੇ ਦਾ ਕਹਿੰਦਾ 5000, ਜੇ ਦੋਨੇ ਦਿੰਦੇ ਆ, ਕਹਿੰਦਾ ਮੈਂ ਦੋਨੇ ਲੈਣੇ, ਮੈਂ ਦੋਨੇ ਲੈ ਲਾ।
ਇਕੱਠੇ ਹੀ
ਅਸੀਂ ਧੱਕੇ ਨਾਲ ਦਵਾਉਣੇ ਆ, ਧੱਕੇ ਨਾਲ ਦਵਾਉਣੇ ਆ।
ਠੀਕ।
ਫਿਰ ਇਹਨੂੰ ਕਹਿੰਦਾ ਮੈਂ ਦੋਨਾਂ ਦਾ ਲੈ ਰੁਪਈਆ, ਮੈਂ 8.5 ਕਿਹਾ ਸੀ, ਉਹ ਬੁੜਾ ਕਹਿੰਦਾ 9000 ਦੇ ਯਾਰ। ਮੈਂ ਕਿਹਾ ਯਾਰ ਚੱਲ ਤੂੰ ਕਹਿ ਤਾ, ਤੇਰੀ ਜ਼ਬਾਨ ਤੇ ਫੁੱਲ ਚੜ੍ਹਦਾ ਨਾ।
ਫੇਰ ਤਾਂ ਠੀਕ ਹੈ ਯਾਰ, ਤਾਂ ਕੋਈ ਲੋਟ ਨਹੀਂ ਆਉਂਦਾ ਆਪਣਾ ਸੌਦਾ।
ਦੱਸ ਦੱਸ, ਕੱਚੀ ਗੱਲ ਕਰੀ ਦੇ ਦੇ ਭਾਈ ਯਾਰ।
ਨਹੀਂ ਯਾਰ,
ਤੇਰਾ ਮਨ ਕੀ
ਇਹ 10,000 ਦਾ ਮਾਣਾ ਯਾਰ, ਮੈਂ ਦੱਸਦਾ ਇਹ ਤਾਂ ਵੀ 10,000 ਦੇ ਵਿਕ ਜਾਣ।
ਦੱਸਦਾ ਨਹੀਂ ਐਵੇਂ ਤੁਹਾਨੂੰ ਕਿਉਂ ਕਹਾਂ, ਜੇ ਲੱਗਿਆ ਫੇਰ ਹੀ ਕਹਿੰਦੇ ਆ ਐਵੇਂ।
ਉਹ ਲਾ ਤਾਂ ਮੈਂ ਵੀ ਲਿਆਉਂ ਯਾਰ, ਤੂੰ ਗੱਲ ਨਹੀਂ ਸਮਝਦਾ ਬਾਈ।
ਹਾਂ,
ਹਾਂ,
ਤੂੰ ਕਹਿ ਦੇ ਵੀ ਮੈਂ ਬਈ 12 ਦਿਨਾਂ ਨਾਲ।
ਲਾ ਕੇ ਤਾਂ ਮੈਂ ਤੈਨੂੰ ਜਾਣਾ ਹੈ।
ਹਾਂ
ਉਹਦਾ ਕੀ ਫਾਇਦਾ ਬਾਈ, ਉਹਦਾ ਕੀ ਦੱਸਦਾ ਹੁਣ ਨਹੀਂ ਨਾ।
ਤੂੰ ਤਾਂ ਮਾਲ
ਹੁਣ ਤਾਂ ਤੂੰ 12 ਦੇ ਕੀ ਤੂੰ ਦੱਸ ਦੇ ਵੀ ਤੂੰ ਮੇਥੀ ਬਣਾਉਣਾ। ਤੜਕੇ ਦੀ ਗੱਲ ਹੋਰ ਹੈ, ਤੜਕੇ ਤੂੰ ਹਿੰਦ ਕਰਕੇ 15 ਮੰਗਿਆ, ਉਹਨੇ ਲਾਤਾ। ਐਂ ਤਾਂ ਕੋਈ ਹਾਈ ਰੌਲਾ ਆਂਦਾ ਤੇਰੇ ਨਾਲ ਕਰਨ ਨੂੰ ਕਹਿੰਦਾ ਹਾਈ ਰੌਲਾ। ਉਹ ਹੁਣ ਬਾਈ ਵੇਚਣ ਨਹੀਂ ਹੁੰਦਾ, ਉਹਨੂੰ ਆਇਆ ਬਾਈ ਨੂੰ ਵੀ ਨਾ ਵਿੱਚ ਉਹ ਬੰਦਾ ਵਿੱਚ ਸੌਦਾ ਕੱਟਾ ਕਰਾਈ ਜਾਂਦਾ।
ਨਹੀਂ ਨਹੀਂ ਨਹੀਂ,
ਆਹੀਂ ਕਹਿਣਾ ਵੀ ਉਹਦੇ ਨਾਲ ਸੌਦਾ ਕਰਕੇ ਆਪਾਂ
ਜੋ ਦੇਣੀ ਨਹੀਂ ਫੇਰ
ਮੈਂ ਠੀਕ ਹੈ।
ਫਿਰ ਵਧੀਆ ਨੀ, ਵਧੀਆ ਰੁਪਈਏ ਦਾ ਯਾਰ।
ਇੱਕ ਗੱਲ ਕਹੀ।
ਤੇ ਮੈਂ ਦੋਨਾਂ ਦੀ ਲਾਈ ਜਾਂਦਾ ਹੁਣ ਯਾਰ, ਬੰਦਾ ਹੁਣ ਹੈ 9000 ਲਾਤਾ ਬਾਈ ਯਾਰ। ਦੱਸੋ, ਕੱਚੇ ਰੁਪਈਏ ਨੀ ਲਾਏ।
ਬਸ ਤੇ
ਉਹ ਯਾਰ ਬਾਈ ਯਾਰ ਖੜ ਜਾ ਯਾਰ, ਗੱਲ ਸੁਣ ਲਾ।
ਇਹਨਾਂ ਦੇਣ
ਉਹ ਯਾਰ ਗੱਲ ਸੁਣ ਲਾ, ਉਹ ਯਾਰ ਗੱਲ ਸੁਣ ਲਾ, ਇੱਕ ਸੁਣ ਲਾ, ਮੇਰੀ ਫਾਇਦਾ ਹੈਗਾ।
ਨਹੀਂ ਕਹਿੰਦੀ ਯਾਰ, ਕੀ ਫਾਇਦਾ ਮੈਂ ਕਰਾ ਦੇ।
ਕੱਚੀ ਗੱਲ ਇੱਕ ਰੁਪਈਏ ਦਾ ਲਾ ਯਾਰ, ਕੇਰਾ ਦਾ ਨਾ ਵੇਚੂ ਫਿਰ।
ਓਏ ਉਹ ਵੀ ਕਰਨ ਵੇਖ ਲੈਣ ਵਿਚਾਰੇ।
ਹੋਰ
ਗੱਲ ਸੁਣ ਲਾ, ਗੱਲ ਸੁਣ ਲਾ, ਉਹ ਗੱਲ ਸੁਣ ਲਾ, ਤੂੰ 9000 ਲੈ ਲਾ, ਲਿਖਾਈ ਉਹ ਤੋਂ ਕਰਾ, ਚੱਲ ਜਾ, ਪਰਚੀ ਉਹ ਤੋਂ ਕਰਾ
ਵਾਲੀ ਵੇਚ।
ਵਿੱਚ ਮੈਂ ਸੌਦਾ ਵਿੱਚ ਮੈਂ
ਜਾ ਤੇਰਾ ਹੁਣ ਪਰਚੀ ਉਹ ਤੋਂ ਕਰਾ ਦਿੰਦਾ, ਠੀਕ ਹੈ?
ਨਹੀਂ ਯਾਰ, ਨਹੀਂ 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 ਬਈ
ਠੀਕ ਹੈ ਹੁਣ ਯਾਰ, ਹਜੇ ਵੀ ਬਾਈ 9.5 ਦੇ ਪੈ ਗਏ, ਉਹਨੂੰ 400 ਲੱਗੂਗੀ ਪਰਚੀ ਯਾਰ।
ਲੈ ਬਸ
ਪਰਚੀ ਕੀ ਨਹੀਂ ਲੱਗੂਗੀ? 400 ਰੁਪਿਆ ਪਰਚੀ ਦਾ, ਪਰਚੀ ਦਾ 400 ਹੈ, ਸਾਨੂੰ ਲੈ ਲੈਣ ਦੇ ਦੇ।
ਨਹੀਂ। ਜੇ ਮਾੜਾ ਮੋਟਾ ਫਰਕ ਹੁੰਦਾ ਮੈਂ ਕਿਹਾ ਆਪ ਹੀ ਕਹਿ
ਹੁਣ ਕੀ ਫਰਕ ਆ, ਦੱਸ ਤਾਂ ਦੇ ਖਸਮ।
ਤੇ ਸਾਰੇ ਹੀ ਫਰਕ ਆ। ਤੂੰ ਮੈਂ
ਤੈਨੂੰ ਕਹੀਏ ਨਾ ਇਹ ਯਾਰ ਬਈ 8000 ਤੋਂ ਮੈਂ 9 9.5 ਤੇ ਲੈ ਗਿਆ, ਹਜੇ ਫਿਰ ਤੂੰ ਕਹੇ ਨਾ ਮੈਨੂੰ ਕਹੀ ਨਾ।
ਦੱਸੀ
5 ਰੁਪਏ ਦਾ ਲੈ ਗਿਆ ਯਾਰ, ਦੱਸੇਗਾ ਤੂੰ ਕਿੰਨੇ ਦੀ?
ਦੱਸੀ ਦਾ ਬੈਠਾ ਹੁਣ ਤੈਨੂੰ
ਮੋਦੀ ਵਾਲੀ ਗੱਲ ਦੱਸ, ਮੋਦੀ ਵਾਲੀ, ਮੋਦੀ ਵਾਲੀ।
ਮੈਂ ਦੱਸਤਾ ਤੈਨੂੰ 12 ਤੋਂ 12 ਮੋਦੀ ਵਾਲੀ ਹੈ।
ਇਹਨਾਂ ਦਾ 10,000 ਤੇ ਮਨ ਖੜਾ ਯਾਰ, ਠੀਕ ਹੈ
ਨਹੀਂ ਆਪਣੇ ਨਹੀਂ ਪੜਤੇ ਦੱਸ ਦੇ ਆਪੇ।
ਯਾਰ।
ਨਹੀਂ।
ਪਰਚੀ ਹੈਗੀ ਆ ਆਪਦੀ, 9500 ਤੇ ਚੱਕ ਇਹ ਦੇਣੇ ਆ ਤਾਂ ਜਾ, ਕੱਚੀ ਗੱਲ ਨਹੀਂ ਕਰਦੇ, ਪਰਚੀ ਆਪਦੀ ਆਪਦੀ ਆ, 9500 ਦਵਾ ਦਿੰਦਾ। ਚਲੋ ਚਾਚਾ ਦੱਸੀ ਕਰਾਂ ਗਲਤ ਆ?
ਰਹਿਣ ਦੇ ਬਸ, ਰਹਿਣ ਦੇ।
ਬੋਲੋ ਯਾਰ ਬਾਈ, ਇੱਕ ਬੰਦਾ ਵੀ ਕਹੂਗਾ ਕਿਉਂ ਬਾਈ ਗਲਤ ਆ? ਦੱਸੋ ਇੱਕ ਬੰਦਾ ਵੀ ਰੁਪਈਏ ਗਲਤ।
ਬਸ ਠੀਕ ਆ, ਲਵਾ
ਤੂੰ ਵਪਾਰੀ ਹੈ, ਆ ਵਪਾਰੀ ਖੜੇ ਆ, ਬੋਲ ਦੱਸੀ ਵਪਾਰੀਆ, ਉਹ ਵਪਾਰੀ ਆਉਂਦਾ ਗਹਿਰੀ ਵਾਲਾ, ਵਪਾਰੀ ਗਲਤ ਆ ਰੁਪਈਏ
ਲੈ ਫੜਾ।
ਆ ਮੇਮਣਿਆਂ ਦੇ ਕਾਲਿਆਂ ਦੇ ਕੰਮਾਂ ਦੇ 9500 ਰੁਪਿਆ
6 ਕਿਲੋ ਦੀ ਬਾਟਾ ਇੰਨੇ ਪੈਸੇ ਲੈ ਲੈ।
ਦੋ ਬੋਲੀ ਕਰਾਂ ਹੈ।
ਕੋਈ ਨਹੀਂ ਲਵਾਉਣ ਦੇ।
ਪੱਠ ਇਹਨੂੰ ਐਂ ਵੀ ਕਹਤਾ ਵੀ ਪੱਠ ਰੱਖ ਲੈ, ਕੱਲੇ ਬੱਕਰੇ ਦਾ 5000 ਲੈ ਲਾ। ਫਿਰ ਕੀ ਗਲਤ ਕਹਿੰਦੇ ਆ? ਕੱਲੇ ਬੱਕਰੇ ਦਾ 5000 ਲੈ ਲਾ, ਕੱਲੇ ਦਾ 5 ਲੈ ਲਾ, ਤੋਂ ਕਰਾਉਣਾ ਬੱਕਰੇ ਦੀ। ਚੱਲ ਬੋਲ, ਚੱਲ ਬੋਲ। 5000 ਨਾਲ ਲਿਖਾਈ ਇਹਦੀ ਕੱਲੇ ਬੱਕਰੇ ਦਾ।
ਦੀ ਗੱਲ
ਹੁਣ ਤਾਂ ਤੂੰ ਹੈਂਡ ਕਰੀ ਬੈਠਾ ਯਾਰ, ਤੂੰ ਤਾਂ ਲਕੀਰ ਖਿੱਚੀ ਬੈਠਾ।
ਹਾਂ ਯਾਰ, ਕਿੰਨਾ ਨਾ ਨਹੀਂ।
ਅਸੀਂ ਸੌਦਾ ਲਈਏ। ਉਹ ਯਾਰ ਉਸੇ ਨੇ ਗਾਲਾਂ ਜਿਹੜੇ ਨੇ ਹੁਣ ਤੂੰ ਗਾਲ ਨਿਕਲਦੀ ਮਚੈਨਾਂ ਚ ਵੀਡੀਓ ਚ ਮਾੜੀ ਹੁੰਦੀ ਚਾਚਾ। ਨਹੀਂ ਕਰਦੇ ਨਹੀਂ, ਉਹ ਲੈਂਦੇ ਨਹੀਂ ਬਾਈ, ਮੁੜ ਕੇ ਗਾਲ ਜਾਂਦੇ ਆ।
ਲੈ ਬਾਬੇ ਚਲੇ
ਹਾਂ, ਹੁਣ ਪੱਕ ਗਿਆ ਏ, ਉਹ ਉਸੇ ਤੇ ਪੱਕ ਗਿਆ, ਹੁਣ ਦਿੰਦਾ ਨਹੀਂ।
ਰੱਖਣਾ ਹੋਵੇ ਤਾਂ ਕੋਈ
ਓਏ ਓਏ ਯਾਰ,
ਲੈ ਬਾਬੇ
ਹੁਣ ਬੇਇੱਜ਼ਤੀ ਕਰਕੇ ਉਹ ਸੱਤ ਕਹਿ ਕੇ ਮੁੜ ਕੇ ਮੁੱਕਰ ਗਏ। ਅੱਗੇ ਪੰਜ ਲੈ ਲਾ।
ਐਂ ਕਰਦੇ ਆ।
ਚਲੀ
ਫਿਰ ਪੈਸੇ ਅਗਲੇ ਨੇ ਕਹਿਣਾ ਕੋਈ ਜ਼ਬਾਨ ਆ ਮਾਰ
ਉਹ ਯਾਰ ਤੇਰੇ ਮਗਰ ਤਾਂ ਨਹੀਂ ਲਾਉਂਦੇ, ਤੇਰੇ ਮਗਰ ਲਾਉਣੇ ਆ।
ਆਪਾਂ
ਖੜਦਾ ਯਾਰ, ਤੇਰੇ ਮਗਰ ਅੱਜ ਤੋਂ ਬਾਅਦ ਲਾਉਂਦੇ ਨਹੀਂ ਆਪਾਂ, ਅੱਜ ਤੋਂ ਬਾਅਦ ਨਹੀਂ ਦੇ ਦਈਏ 9,500 ਯਾਰ।
ਇਹ ਤੋਂ ਬਾਅਦ ਪਤਾ ਨਹੀਂ ਪਤਾ।
ਹੋਣੀ ਸੀ ਗੱਲ।
ਹੈਲੋ, 9.5
ਨਹੀਂ ਨਾ ਨਾ
ਲਿਖਾਈ ਵੀ ਕਹਤੇ ਅੰਕਲ ਨੇ।
ਹੋਰ ਕੀ ਅੜੀ ਇਹਦੀ?
ਇਹਨੂੰ ਕਹਿੰਦਾ ਯਾਰ, ਇਹ ਕਹਿੰਦਾ ਦੋਨੇ ਵੀ, ਮੈਂ ਕਿਹਾ ਇਕੱਲਾ ਦੇਣਾ ਤਾਂ ਇਹਦਾ 5000 ਤੱਕ ਲਿਖਾਈ ਇਹ ਤੋਂ ਕਰਾ ਦੇਣਾ।
ਫੇਰ ਕੀ ਅੜੀ ਆ ਹੁਣ?
ਇਹ ਕਹਿੰਦਾ ਦੋਨੇ ਲੈਣੇ, ਕਹਿੰਦਾ ਦੋਨੇ, ਉਹ
ਦੋਨਾਂ ਦੀ ਕੀ ਅੜੀ?
ਉਹਨੇ ਚੱਲਿਆ।
ਦੋਨਾਂ ਦਾ 9.5 ਕਹਿੰਦਾ। ਬੋਲ, ਪੱਠ ਕੱਟਦੀ ਨਹੀਂ ਬਾਈ।
ਘੜ
ਫਿਰ 4500 ਦੀ ਪਾਈ ਆ, 4 5 ਦਾ ਪਾਲਾ। ਗਲਤ ਪਾਇਆ? ਦੱਸ ਦੇ ਤੁਸੀਂ ਵਪਾਰੀ। 9.5 ਦੇ ਹੈਗੇ ਦੱਸ ਤੇ ਫਿਰ ਦਿੰਦਾ ਨਹੀਂ ਹੁਣ।
ਦੇਣੇ ਦਾ ਫੇਰ ਵੀ ਨਹੀਂ ਮਿਲਦੇ।
ਕਿੰਨੇ ਦੇ? ਨਾ ਉਹਨੇ ਦੇ ਮਹਿੰਗੇ ਪੈਂਦੇ ਆ, ਇਹਦੇ ਮਹਿੰਗੇ ਪੈਂਦੇ ਆ, ਮੈਨੂੰ ਪਤਾ ਨਹੀਂ। ਮੈਂ ਕਿਹਾ ਸੀਰੇ ਕਰ ਉਹ ਨਹੀਂ
ਜਾ ਹੋ ਗਏ 10,000 ਦੇ ਯਾਰ, ਦੇਣੇ ਆ? ਹੋ ਗਏ 10,000 ਦੇ ਬਾਈ।
ਨਹੀਂ ਮਹਿੰਗੇ ਪੈਂਦੇ ਆ।
ਯਾਰ ਡਰਦਾ ਦੇਣੇ ਨਹੀਂ।
ਜਾ ਖੜਾ ਬੰਦਾ, 10,000 ਦੇ ਹੋ ਗਏ, ਵੇਚਦਾ ਵੇਚਦਾ 10,000 ਦੇ
ਸਿੱਧਾ ਹੀ ਨਿਬੇੜਦਾ ਹੁੰਦਾ।
ਬਾਈ, 10,000 ਦੇ ਵੇਚਦਾ, 10,000 ਦੇ ਵੇਚਦਾ, 10
ਬਸ।
ਲੈ ਬਾਈ ਲੈ।
ਦੇ ਵੇਚਦਾ। ਆ ਲੈ ਵੇਚ, ਚੱਲ ਹੁਣ ਨਹੀਂ ਵੇਚਦਾ, ਹੁਣ ਤੇਰੀ ਮਰਜ਼ੀ, ਵੇਚ।
ਦੇਣੇ ਤਾਂ ਹੈ ਨਹੀਂ, ਤੈਨੂੰ ਦੱਸੀ ਆ।
ਆ ਲੈ ਲੈ ਬਾਈ। ਤੂੰ ਆ ਨਵੇਂ ਬੰਦੇ ਨੇ ਰੋਲ ਕਰਨਾ ਹੋਵੇ ਫਿਲਮਾਂ 'ਚ, ਜਿਵੇਂ ਹੁਣ ਸੰਨੀ ਦਿਓਲ ਵਰਗਾ, ਉਹਨਾਂ ਚੈਨਲ ਪੁਰਾਣਾ ਚੈਨਲ ਹੈ, ਉਹਦੇ ਹੁਣ ਚੈਨਲ ਤੇ ਆਉਣ ਵਾਸਤੇ ਬਾਈ ਪੈਸੇ ਦੇਣੇ ਪੈਂਦੇ ਨੇ। ਜਿਹੜੇ ਨਵੇਂ ਐਕਟਰ ਹੁੰਦੇ ਆ, ਨਵਾਂ ਕੰਮ ਸਿੱਖਦੇ ਆ, ਉਹ ਹੀ ਕਹਿੰਦਾ ਬਾਈ 20-50 ਹਜ਼ਾਰ ਲੈ ਲਾ, ਰੋਲ ਦੇ ਦੇ ਫਿਲਮ 'ਚ। ਅਸੀਂ ਤੇਰੀ ਫਿਲਮ ਬਣਾਈ ਜਾਂਦੇ ਆ, ਫ੍ਰੀ ਬਣਾਈ ਜਾਂਦੇ ਆ ਯਾਰ, ਕੋਈ ਪਤਾ ਨਹੀਂ ਤੇਰੀ ਜਵਾਨੀ ਨਹੀਂ ਲੱਗਣ ਦਿੰਦੇ। ਹੁਣ ਤੂੰ ਉਹ ਫਲ ਤੇ ਆਪ ਨਾ ਹੱਥ ਕਰ ਮੋੜਦੀ, ਜੇ ਕਰੰਟ ਮਾਰ ਦਵਾ ਮੈਨੂੰ ਮੋੜਦੀ।
ਦੱਸਿਆ ਤਾਂ ਹੈਗਾ। ਲਾ ਹੱਥ ਤਾਂ ਕਰ ਲੈਣਾ। ਇਹ ਤਾਂ ਕੀ
ਜੇ ਤੇਰੇ ਕੋਲੇ ਆ, ਮੈਨੂੰ ਉਹ ਦੇ ਦੇ। ਕਰੀ ਹੱਥ ਇਹ ਚੱਕ 8,500 ਬਸ, 8,500।
ਨਹੀਂ ਨਹੀਂ ਯਾਰ, ਉਹ ਬਾਲਾ ਫਰਕ ਆ ਗਿਆ
ਉਹ ਜਾ ਤੂੰ,
ਆ ਗਿਆ ਨਹੀਂ ਮੇਰੀ
ਉਹ ਮਾੜਾ ਮੋਟਾ ਤਾਂ
ਉਹ ਜਾ ਲੈ, ਗੱਲ ਤਾਂ ਸੁਣ ਲੈ।
ਗੱਲ ਬਈ ਯਾਰ, ਤੇਰਾ 8.5 ਨੇ, ਤੇਰਾ 12 ਨੇ, ਤੇ ਤੂੰ 9 ਦਾ।
ਚੱਲ ਜਾ, ਮੈਂ ਉਹਦੇ ਕਰਤੇ ਯਾਰ, ਜਾ ਹੋ ਗਏ। ਜਾਂ ਬੁੜਾ ਨੇ ਕਹਤਾ, ਜਾ ਕਹਿਤਾ, ਉਹ ਜਾ ਕਹਿਤਾ, ਉਹ ਯਾਰ ਬੋਲ ਲਾ ਦੇ।
ਨਹੀਂ ਯਾਰ, ਨਾ
ਤੇਰਾ ਜਿੱਤ ਹੈ, ਤੇਰੀ ਜਿੱਤ ਹੈ, ਤੇਰੀ ਜਿੱਤ ਹੈ ਵੱਡੇ ਵੀਰੇ, ਤੇਰੀ ਜਿੱਤ ਹੈ, ਤੇਰੀ ਜਿੱਤ ਹੈ।
ਨਾ ਨਾ ਨਾ, ਉਹ ਨਹੀਂ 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 ਬਈ, ਨਹੀਂ ਨਹੀਂ ਨਹੀਂ, ਬੜਾ ਫਰਕ ਆ ਗਿਆ ਯਾਰ।
ਗੱਲ ਸੁਣ ਲੈ ਵੀ, ਤੇਰੀ ਤੇਰੀ ਜਿੱਤ ਆ, ਤੂੰ ਮੇਰਾ ਭਾਈ ਆ, ਤੂੰ ਜ਼ਿਮੀਂਦਾਰ ਬੰਦਾ, ਤੇਰੀ ਜਿੱਤ ਆ।
ਘੱਟ ਆਪਾਂ ਦੇਣੀ ਹੁੰਦੀ ਯਾਰ, ਇਹ ਤੋਂ ਪਹਿਲਾਂ ਲਾ ਕੇ ਲਾ ਕੇ ਨਾ ਨਾ ਸਾਰਾ ਮੈਂ ਇੱਥੇ ਖੜਾ ਬੰਦਾ ਸਾਰਾ ਦੇ ਲਾਇਆ।
ਮੈਨੂੰ ਪਤਾ ਕਿ ਤੜਕੇ ਤੈਨੂੰ ਤੇ ਉਹਦਾ ਭਾਈ ਕਾਈ ਮਾਰ ਜਾਂਦੇ ਗੱਲ ਸੁਣਦਾ ਆ ਆ ਵੀ ਵਾਲਾ ਖੜਾ ਬੁੜਾ ਤੇਰੀ ਜਿੱਤ ਆ ਕੰਜਰਾ। ਬਈ ਉਹਦਾ ਭਲਾਈ ਮਾਰਨ ਵਾਲੀ ਭੈਣ ਚੋਦ, ਕਿਸੇ ਨੇ 35,000 ਤੋਂ ਵੱਧ ਲਾਉਣਾ।
ਨਹੀਂ ਕੋਈ ਨਹੀਂ ਫਿਰ ਵੱਧ ਹੀ ਆ ਪੂਰੇ।
ਤੇਰੀ ਜੋੜੀ ਮੇਰੀ ਗੱਲ ਗੱਲ ਤਾਂ ਸੁਣ ਲਾ। ਤੂੰ 10,000 ਛੱਡ ਦੇ ਤੂੰ ਚਾਚਾ।
ਹਾਂ, 9,500 ਰੁਪਏ ਦਾ ਲਿਖਾਈ ਇਹਨਾਂ ਦੀ। ਉਹ
ਰੋਣਾ ਰੋ।
ਕਹੋਗੇ ਵਾਲੇ ਨਹੀਂ ਲਿਖਦਾ, ਬੱਚਾ ਬਹੁਤ ਚੰਗਾ ਹੈ।
ਲਿਖਾਈ ਪਿੱਛੇ ਐਂ ਕਰੀ ਜਾਂਦੇ ਆ।
ਆ ਘਬਰਾ ਜਾਂਦੇ ਜਦੀ। ਚਲੋ
ਤਾਂ ਜੱਗੀ ਮੇਰੀ ਗੱਲ ਸੁਣ, ਤੈਨੂੰ ਤਾਂ ਇੱਕ ਖਰਚਾ ਪਿਆ, ਇਹਨਾਂ ਨੂੰ ਤਿੰਨ ਖਰਚੇ ਪੈਣਗੇ।
ਹਾਂ,
ਉਹ ਖਰਚਾ ਮੈਨੂੰ
ਪੈਂਦਾ ਇਹਨਾਂ ਨੂੰ ਪੈਂਦਾ।
ਰੇੜੀ ਦੇ
ਆਜੋ ਆਜੋ।
ਉਹ ਤੈਨੂੰ ਤਾਂ ਰੇਹੜੀ ਦਾ ਪੈਂਦਾ ਖਰਚਾ, 900 ਦਾ 100 ਦਾ ਤੇਲ ਹੋਊ। ਇਹਨਾਂ ਨੂੰ ਇੱਕ
ਠੀਕ ਦਾ ਮਾਰ ਲਿਆ ਉੱਥੇ ਰਿਸ਼ਤੇ ਨੇ ਲੈ ਕੇ ਬਸ ਥੋੜਾ ਜਿਹਾ 5 10 ਰੁਪਏ ਹੋਰ ਕੀ ਆ।
ਹਾਂ
ਜ਼ਿਆਦਾ ਕਿਹੜਾ ਜੀ ਨਹੀਂ ਕਰਦਾ
ਹਾਂ, ਹੋ ਗਿਆ, ਆ ਗਈ ਹੈ।
ਬਸ ਮੈਨੂੰ ਤੋਰ ਕੇ ਸਾਡੀ ਰੇੜੀ ਖੜੀ ਆ, ਉਹ ਲੈ ਲਾ।
ਹੋਰ ਦਾ ਹੋਰ ਦਾ ਉਹਦਾ ਕਿਵੇਂ ਪੱਠੀ ਦਾ ਕਿਵੇਂ ਕਰਨਾ
60 ਜੀ 5.5, 5.5, 6.5,
ਹੈ? ਪੰਜ ਪੰਜ ਜੀ।
ਪੰਜ ਪੰਜ
ਹਾਂ, ਚੱਲ ਕੋਈ ਨੀ।
ਪੰਜ ਹੀ ਪਵਾ।
ਆਇਆ ਵੀਰੇ, ਲੈ ਪੈਸੇ। ਉਹ ਵੀਰੇ ਆਇਆ, ਲੈ ਪੈਸੇ ਯਾਰ।
ਲਾ ਜਾ ਲਾ ਜਾ
ਉਹ ਬੱਕਰੀ ਕਿੱਥੇ?
ਉਹਦਾ ਉਹ ਖੜੀ ਐ ਬੱਕਰੀ, ਨਿਕਲੇ ਜਾਂਦੀ ਤੇਰੀ।
ਉਹ ਜੱਗੀ ਲਾ ਦੇ 4000 4500 ਦੀ ਲਾ ਦੇ।
ਉਹ ਬਾਹਰ ਲੱਗੀ। 45 ਫੁੱਟ ਦੀ।
ਇਹਨੂੰ ਫਿਰ ਮੂੰਹ ਜਿਹਾ ਸ਼ਾਮ ਹੈ।
ਬਸ ਕਿਤੇ ਨਹੀਂ ਸ਼ਾਮ ਨੂੰ ਭੈਣ ਚੋ ਸ਼ਾਮ ਕਿਤੇ ਦਾ।
ਉਹ ਕਰ ਲਾ, ਕੋਈ ਨਹੀਂ, ਉਹ ਵੀ ਤੁਰੀ ਫਿਰਦਾ ਹੁਣ ਵਿਚਾਰਾ।
ਹੋਰ ਲੈ ਛਿੱਲਾ
ਬੁੱਧਵਾਰ ਨੂੰ ਫੜ ਲਈ ਮੇਰੀ ਕਿਤੋਂ ਦੀ ਆਹ
ਆਵਰੇ ਜਾ ਛੇਲਾ।
ਉੱਥੇ ਬੰਨ ਜਾ 45 4500 ਦੀ ਬੁੱਧਵਾਰ ਨੂੰ ਪੈਸੇ
45 ਕਿੰਨੇ ਦੀਆਂ ਉਹ
ਕੀ ਹਾਲ ਆ ਪ੍ਰਧਾਨ?
ਤੇਰੇ ਪਿੰਡ ਪਹੁੰਚ ਜਾਣੇ।
ਕੀ ਮੁੱਲ ਆ?
ਪੁੱਛ ਲੈ।
ਆਹ ਖੜਾ ਪੁੱਛਣਾ
ਹੈ
ਹੋਰ ਕੰਮ ਹੈ ਕੋਈ 17,000 ਤੇ ਪਿਆਰ ਹੋਈ।
17,000।
ਬੁੱਧਵਾਰ ਨੂੰ ਤੇਰੇ ਪਿੰਡ ਪੈਸੇ ਪਹੁੰਚਣਗੇ ਫੋਨ ਨੰਬਰ ਤੇ।
ਉਸ ਤੋਂ ਬਾਅਦ ਤੇ
ਨਾ ਨਾ, ਜਿਹੜੀ ਗੱਲ ਕਹਿ ਦੀ ਉਹ ਕਹਿ ਦੀ ਬਸ। ਹੋਰ ਕੋਈ ਉਸ ਤੋਂ ਵੱਧ ਲਾਉਂਦਾ। ਓਏ ਕਿਵੇਂ ਓਏ, ਆਹ ਕਿੱਥੋਂ ਲਿਆਂਦੀ ਆ?
ਕੀ ਹੋ ਗਿਆ?
ਉੱਤੇ ਉੱਠ ਕੇ ਕਿੱਧਰੋਂ ਚੱਲ ਪਿਆ ਗਿਆ ਓਏ? ਕਿੰਨੇ ਦਾ ਇਹ? 17,000 ਨੂੰ ਕੀ ਇਹਦੇ ਚ?
ਕਿੰਨੇ ਦੇਣੇ ਇਹਨੂੰ?
ਕਾਟੂ ਨਾ
9.5 ਆਪੇ ਲਗਾਈ ਕਰਾਊਗਾ।
ਠੀਕ ਗਿਆ ਸੀ ਯਾਰ। ਕਿੰਨੀ
ਓਏ, ਕਾਟੂ ਨਾ ਗਾ 17,000 ਵਾਲਾ ਹੈ ਨਹੀਂਗਾ ਕੁਛ। ਉੱਤੇ ਵਾਲਾ 10,000 ਕੱਟ ਦੇ, 7,000 ਲੈ ਲੈ।
ਹਾਂ,
7.5 ਚੱਲ ਫਿਰ ਅੱਗੇ।
ਪੂਰਾ 8
ਨਹੀਂ ਨਹੀਂ, ਕਹਿੰਦਾ ਬੰਦੀ ਕਰਾ ਭੈਣ ਚੋ ਤੂੰ ਕਰੀ ਚੱਲਿਆ ਤੈਨੂੰ।
ਉਹ ਤੇਰਾ ਹੈ, ਉਹ ਤੇਰਾ ਹੈਗਾ, ਸਾਡਾ ਤਾਂ 7.5 ਹੀ ਹੈ।
7.5
ਕਿੰਨਾ ਨੌ ਆਇਆ ਸੀਗਾ?
ਹਾਂ,
9.5 ਹੋਇਆ ਜੀ।
9.5 ਆ।
ਲਿਖਾਈ ਇਹਨੇ
ਫੜ ਜਾ,
ਲਿਖਾਈ ਕਰਾ।
ਦੀ ਸਾਰਾ ਕੁਝ ਦੇਵਾਂਗੇ।
ਕੋਈ ਨੀ, ਕੋਈ ਨੀ ਯਾਰ, ਰੌਲਾ ਨਾ ਪਾ।
ਇਹਨੂੰ ਤਕਲ ਕਰ ਪਹਿਲਾਂ ਉੱਧਰ ਇਹਨੂੰ ਕਰ।
ਕੋਈ ਨੀ, ਕੋਈ ਨੀ।
9.5 ਦਾ
ਤਿੰਨ ਕੋਈ ਨਹੀਂ, ਚੁੱਪ ਕਰ ਜਾ।
ਉਹ ਤੂੰ ਲੈ ਪੈਸੇ।
ਪਤਾ ਕਰ।
4, 5,
5
6।
6,
ਅੱਛਾ ਚੋਰਾ ਤੇ ਬਸ। 7,
7, 8, 9, 5।
ਆ ਲੈ 5 ਹੋਰ ਦੇ 9.5।
ਆ ਲੈ।
ਲਿਖਾਈ ਤੂੰ ਕਰਾਉਣੀ।
ਨਾ ਲਿਖਾਈ ਇਹਨੇ ਕਰਾਉਣੀ ਹੈ, ਲਿਖਾਈ ਇਹਨੇ ਕਰਾਉਣੀ ਹੈ।
ਛੋੜ ਛੋੜ ਛੋੜ।
ਕੋਈ ਨਹੀਂ ਆਇਆ ਵਿੱਚ ਔੜ ਨਹੀਂ ਗਾ।
ਆਈ ਵੀ ਛੋੜ ਵੀ।
ਆ ਸਾਰੀ ਰੱਖ ਲੈ।
ਤੂੰ ਚੱਲ ਚੁੱਪ ਕਰਕੇ ਲਿਖਾਈ ਕਰਾ।
ਕਰਕੇ ਬਾਈ ਜਾ ਤੂੰ।
ਹਾਂ, ਆ ਜਾ।
ਆ ਜਾ।
ਆ ਜਾ। ਉਹ ਆ ਪਟਿਆਲੇ ਵਾਲੇ ਦੇਖਦੇ ਆ।
ਏ ਬਾਬਾ।
ਆ ਲੈ ਕੇ ਪੁੱਤ।
ਪਟਿਆਲੇ ਵਾਲੇ।
ਬਾਬੇ ਕੋਲ ਤਾਂ ਕਿੱਥੋਂ ਆ ਗਿਆ?
ਹੈਂ, ਆ ਲਿਖੋ ਲਿਖੋ ਯਾਰ।
ਮੈਂ ਤੈਨੂੰ ਸੌ ਖਲਾਈ ਜਾ ਬਈ।
ਲੈ ਪੁੱਤ, ਲੈ ਕੇ ਆ। ਪਰਚੀ ਖਾਲੀ ਤੇਰੀ।
ਬਾਬਾ ਮੁੰਡੇ ਨੇ ਤੇ ਮਾਲ ਤੇ ਨਹੀਂ ਬਣਾਇਆ ਮੁੰਡੇ ਨੇ।
ਹੈ?
ਆ ਮੁੰਡੇ ਨੇ ਮਾਲ ਤੇ ਨਹੀਂ ਬਣਾਇਆ।
ਨਾ, ਮੈਨੂੰ ਤਾਂ ਨਹੀਂ ਪਤਾ। ਉਹ ਪਰਚੀ ਉਹਦੀ ਆ ਉਹ। ਆ ਮੈਨੂੰ ਪਤਾ ਤੜਕੇ ਲੈ
ਓ ਸੌਰੀ।
ਇਹਦਾ ਨਾਲ ਪੱਟੀ ਨਾਲ ਹੀ ਰੱਖ ਲਾ ਵਿੱਚ। ਆ ਫੜਾ ਨਾਲ।
ਮੈਂ 200 ਕੱਟ।
ਆ 200 ਕੱਟ ਲਾ।
ਬਾ ਤੇਰੇ ਕੋਲ ਮੋਬਾਈਲ ਹੈਗਾ?
ਠੀਕ ਹੈ, ਠੀਕ ਹੈ।
ਬਾ ਮੋਬਾਈਲ ਦੇ ਬਾਰੇ ਤੇਰਾ ਫੋਨ ਲਾਉਣਾ।
ਲੈ। ਕੀ ਫਰਕ ਰਹਿ ਗਿਆ ਨਾ?
ਉਰੇ ਲਿਆ ਯਾਰ 3500 ਦੀ। ਨਵੇੜ ਪਰੇ ਕੇ ਕਿੰਨੇ?
ਚਾਰ ਤਾਂ ਮੰਗੇ ਰਿਹਾ ਉਹ। ਚਾਰ।
ਉਹ ਲਿਆ ਫੜਾ ਇਹਨੂੰ 3500 ਦੀ, ਉਹਨੇ ਲਿਆ ਦੇ 3500। ਉਰੇ ਫੜਾ ਦੇ। ਆ ਬੱਕਰੀ ਮੰਗੀ ਜਾਵੇ ਜਿੰਨੇ ਦੀ ਐ ਕਮਾ।
ਬਾਬੇ ਦਾ ਕੀ ਗੁੱਸਾ ਬਾਬਾ?
ਸਾਢੇ ਦਸ ਦੀ ਹੋ ਗਈ।
ਉਹ ਨਹੀਂ ਦੇਣੀ ਇੰਨੇ ਦੀ।
ਓਏ 10.5 ਦੀ ਹੋ ਗਈ।
ਉਹ ਨਹੀਂ ਦੇਣੀ।
ਓ ਠੀਕ ਹੈ ਰੌਲਾ।
ਨਹੀਂ ਦੇਣੀ ਤਾਂ ਫੜ।
ਓਏ ਮੰਨੀ ਨਹੀਂ ਹੁੰਦੀ ਐ। ਇੱਧਰ ਰੱਖ ਮੂੰਹ। 10.5 ਦੀ ਹੋ ਗਈ।
ਉਹ ਨਹੀਂ ਹੁੰਦੀ ਬਾਈ।
ਤੂੰ ਹੋ ਗਈ ਯਾਰ।
ਉਹ ਨਹੀਂ, ਨਹੀਂ ਹੁੰਦੀ।
ਓ ਹੋ ਗਈ ਹੁਣ। ਉਹ ਪੂਰਾ 11 ਦੀ ਹੋ ਗਈ ਆ।
ਉਹ ਨਹੀਂ ਹੁੰਦੀ।
ਓ ਯਾਰ ਤੂੰ ਐਵੇਂ ਉਹ ਪੂਰੇ 11 ਦੀ।
13 ਦੀ ਰੱਖ ਲੈ ਬੋਲ। ਨਹੀਂ ਨਹੀਂ, 13 ਦੀ ਰੱਖ ਲੈ ਬੋਲ।
ਪੂਰਾ 11 ਕਰ ਜਾ।
ਨਹੀਂ ਨਹੀਂ ਨਹੀਂ
ਪੂਰੇ 11 ਦੀ।
11 ਦੀ।
ਚੱਲ ਲਿਖਾਈ ਅਸੀਂ ਕਰਾ ਦਿਆਂਗੇ।
ਨਹੀਂ ਨਹੀਂ
ਓ ਫੜ।
11 ਦੀ।
ਓ ਫੜ ਤੂੰ।
ਉਹ ਨਹੀਂ ਹੁੰਦੀ।
ਓ ਉਹ ਲੈ ਹੋ ਗਈ
ਧੱਕਾ ਮਾਰਿਆ।
11 ਦੀ ਹੋ ਗਈ ਯਾਰ।
ਹੋ ਗਈ ਆਪਣੇ ਪੈਸੇ ਇੱਧਰ ਆ ਜਾ।
ਹਾਂ
ਹੋ ਗਈ 12 ਦੀ ਹੋ ਗਈ।
ਹੋ ਗਈ ਬਸ।
ਵਾਹ ਆ ਵਿੱਚ ਖਾਈ ਵਾਲਾ ਗਿਣ ਲਓ।
ਹੋਇਆ ਸਾਹਮਣੇ।
ਭੈਣ ਕੱਢਦੀ ਨੋਟ ਦੇ।
ਐ ਲੋ
ਕਿਹੜਾ ਪਿੰਡ ਆ ਬਾਈ ਦਾ?
ਮਾਹੀ।
ਆਇਆ ਬਾਈ ਉਰੇ ਹੋ ਜਾ ਤੂੰ, ਉਹ ਉਧਰਲੇ ਪਾਸੇ ਆੜੇ। ਕਿਹੜਾ ਪਿੰਡ ਆ ਬਾਈ?
ਮਾਹੀ ਨੰਗਲ ਬਾਈ।
ਬਾਈ ਆਹ ਬੱਕਰਾ ਕਿੰਨੇ ਚਿਰ ਦਾ?
ਇਹ 6 ਮਹੀਨਿਆਂ ਦਾ ਬੱਕਰਾ, ਖੀਰਾ ਹੈ।
ਖੀਰਾ ਬੱਚਾ?
ਹਾਂ।
ਤੇ ਚੰਗੀ ਕੁਆਲਿਟੀ ਬੱਚੇ ਬੁੱਚੇ?
ਪੂਰੀ ਟੌਪ ਕੁਆਲਿਟੀ ਦਾ ਯਾਰ ਜਮਾ, ਪੂਰਾ ਸਿਰੇ ਦਾ ਜਮਾ।
ਨਹੀਂ, ਇਹਦਾ ਬਾਪ ਵਧੀਆ। ਕੀ ਮੁੱਲ ਆ ਇਹਦਾ ਜੀ?
ਇਹਦਾ 10,000 ਰੁਪਇਆ।
ਆਹ ਬੱਕਰੀ ਦੀ ਕੀ ਡਿਟੇਲ ਆ ਬਾਈ?
ਇਹ ਬੱਕਰੀ ਦੋ ਦੰਦ ਆ।
ਠੀਕ ਆ ਜੀ।
3.5 ਮਹੀਨੇ ਦੀ ਗੱਭਣ ਹੈ।
ਠੀਕ ਆ ਜੀ।
ਗਾਰੰਟੀਦਾਰ ਗੱਭਣ ਆਪਣੀ, ਜ਼ਿੰਮੇਵਾਰੀ।
ਜ਼ਿੰਮੇਵਾਰੀ ਹੈ। ਤੇ ਉਹ ਬੱਕਰੀ ਦੂਜੀ ਦੀ?
ਉਹ ਬੱਕਰੀ 20 ਦਿਨ ਲਊਗੀ।
ਠੀਕ ਆ।
ਠੀਕ ਹੈ, ਤਿੰਨ ਬੱਚੇ ਦਿੰਦੀ ਹੈ, ਪੂਰੇ ਚੰਗੇ ਬਰੀਡਰ ਤੋਂ ਕਰਾਓ।
ਉਹ ਵੀ ਐਂ ਦੱਸ ਵੀਰੇ, ਇਹਦਾ ਕਿੰਨਾ ਮੰਗਿਆ ਸੀ?
ਇਹਦਾ 10,000 ਰੁਪਿਆ।
10।
ਜਾਂ ਬੱਕਰੀ ਦੇ ਕਿੰਨੇ ਮੰਗਿਆ?
ਇਹਦਾ 12,000 ਰੁਪਿਆ।
ਤੇ ਉਹ ਪਰਲੀ ਦਾ?
ਉਹਦਾ 16,000 ਰੁਪਿਆ।
ਕਿੰਨੇ ਬਣ ਗਈ ਜੀ? 10 ਤੇ 12 ਕਿੰਨਾ ਹੋ ਗਿਆ? 22 16 38,000 ਹੋ ਗਿਆ।
22 ਤੇ 22 ਤੇ 30,000।
ਹਾਂ,
38,000 ਮੰਨ ਸਾਨੂੰ ਤਿੰਨੇ ਦੇ ਬਾਈ, ਬੋਲ ਕਿੰਨੇ ਦਿੰਦਾ?
ਇੱਕੋ ਹੀ ਦੱਸਾਂ।
ਸਾਨੂੰ ਪੰਜਾਬੀ ਚ ਦੱਸ, ਅਸੀਂ ਤਿੰਨੇ ਲੈਣੇ ਆ।
ਹਾਂ।
ਬੋਲੀ ਕਰਾ।
ਦੱਸ ਜੀ।
ਉਹ ਲੈ ਲਓ ਬੱਕਰੀ ਓਏ ਸਿਰਿਆ।
ਵਾਹ ਬਾਈ ਓਏ।
ਬੋਲੀ ਕਰਾ ਤਿੰਨੇ।
ਪੂਰੇ 37 ਦੀਆਂ ਪਾ। ਪੂਰੇ 37।
ਲੈ ਕੱਚੀ ਗੱਲ ਅਸੀਂ ਵੀ ਨਹੀਂ ਕਰਦੇ।
ਨਾ।
ਹਾਂ
ਆ ਲੈ ਹੱਥ ਕਰ ਲੈ, ਕੱਚੀ ਗੱਲ ਨਹੀਂ ਕਰਦੇ। ਲੈ ਇੱਕੇ ਵਾਰੀ ਕਹਦਾ।
ਕਹਿ ਦੇ, ਕਹਿ ਦੇ।
ਆਹ ਬਾਈ ਲੈਂਦਾ,
ਹਾਂ,
ਕਹਿ ਦੇ,
ਮੇਰੇ ਘਰੇ ਸਾਹਮਣੇ ਆਇਆ ਤਾਂ ਫਾਰਮ ਪਾਉਣਾ ਮੁੰਡੇ ਨੇ।
ਕਹਿ ਦੇ, ਕਹਿ ਦੇ।
ਇਹ ਬਾਹਰੋਂ ਆਇਆ ਬੋਰ ਤੋਂ, ਇਹ ਮੁੰਡੇ ਨੇ ਫਾਰਮ ਪਾਉਣਾ ਆਪਦਾ।
ਠੀਕ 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 ਠੀਕ।
ਇਹ ਬਾਈ ਲੈਂਦਾ, ਇੱਕੇ ਵਾਰੀ ਨਿਬੇੜਦੇ ਬਾਈ। ਤੇਰਾ ਨਾਂ ਕੀ? ਗੈਰੀ ਵਾਲਾ। ਇਹਨੂੰ ਵੀ ਮੈਂ ਕਿਹਾ, ਮੈਂ ਯਾਰ ਬਾਈ ਉਹਨੇ ਵੀ ਅੱਗੇ ਆਹ ਤਿੰਨਾਂ ਦਾ,
ਕੋਈ ਨਹੀਂ ਆਏ।
ਆ।
ਗੈਰੀ ਵਾਲਾ ਤਿੰਨਾਂ ਦਾ। ਮੈਂ ਇਹਨੂੰ ਕਿਹਾ, ਮੈਂ ਬਾਈ ਅੱਗੇ ਉਹਨੇ ਭਕਾਈ ਕਰਵਾਤੀ, ਉਹਨੇ ਨੀ ਸੌਦਾ ਕਰਿਆ, ਸੌਦਾ ਕਰ ਲਈ, ਪੱਕੇ ਰੁਪਏ ਲਾਉਂਗਾ।
ਆ ਬੱਕਰੀ ਹੈ।
ਆਹ ਤਿੰਨਾਂ ਦਾ ਜੀ।
ਹਾਂ।
ਇਹ ਬੱਕਰੀ ਦੱਸੀ ਇਹ 4 ਮਹੀਨੇ ਵੀਹ ਕੁ ਦਿਨ ਰਹਿੰਦਾ ਸੂਣ ਦੇ। ਤਿੰਨਾਂ ਦਾ ਕਰਦੇ ਆ ਸੌਦਾ। ਇਹਨੂੰ ਮੈਂ ਗਲਤ ਨਹੀਂ ਲਾਉਣਾ, ਤੂੰ ਦੱਸ ਦੇ ਵਪਾਰਗਾ।
ਠੀਕ ਹੈ।
ਇਹ 38,000 ਮੰਗਦਾ, ਮਨ ਇਹਦਾ 10 ਮੰਗਦਾ, ਇਹਦਾ 12 ਮੰਗਦਾ, ਉਹਦਾ 16 ਮੰਗਦਾ। 38,000 ਹੋ ਗਿਆ ਸਾਰਾ। 10 ਤੇ 12 22,000, 22 ਤੇ 16 38, 22 ਤੇ 6 28।
ਆ ਜਾ ਗੱਗੀ ਓਏ।
ਆ ਲੈ ਬਈ, ਇੱਕ ਵਾਰੀ ਲਾਉਂਗਾ।
ਹਾਂ।
ਲੈ 9 ਦੇ ਹਿਸਾਬ ਨੂੰ ਬਸ 27,000 ਦੇ ਹੋ।
ਨਹੀਂ ਹੁੰਦੇ।
ਨਹੀਂ ਯਾਰ, 27 ਤਾਂ ਥੋੜਾ ਬੜਾ।
ਬੋਲ ਆ ਮੂਹਰੋਂ ਪਰੇ ਹੋਈ ਵੀਡੀਓ ਬਣਾਈ ਜਾਂਦੇ।
ਨਹੀਂ ਹੁੰਦੇ ਮਹਾ।
ਜਾਂ ਕੱਚੇ ਰੁਪਈਏ ਉਹਨੇ ਫਾਰਮ ਪਾਉਣਾ ਮੁੰਡੇ ਨੇ, ਘਰੇ ਰੱਖਣੀਆਂ ਨੇ ਬੱਕਰੀਆਂ।
ਆ ਤਿੰਨੇ ਆ ਬਈ ਯਾਰ।
ਹੁਣ ਤੈਨੂੰ ਉਹ ਬੱਕਰੀਆਂ ਵੀ ਨੀ, ਇਹਦੇ ਬੰਨੇ ਵੀ ਝਾਕ ਵੀ ਆ ਵੀ ਨੌ ਦਾ ਪੈਂਦਾ, ਐ ਵੀ ਝਾਕ
ਨਹੀਂ ਹੁੰਦੇ। ਨਹੀਂ ਹੁੰਦੇ।
ਹੋਰ ਕਿੰਨੇ ਦੇ ਹੁੰਦੇ?
ਕਿਉਂ ਏਰੀ ਵਾਲਾ ਆ ਵੀ ਨੌ ਦਾ ਪਈ ਜਾਂਦਾ ਆ ਵੀ ਆਈ ਬਾਈ ਯਾਰ, ਬਾਈ ਆਈ ਹੁਣ ਕੱਚੀ ਨਾ ਯਾਰ ਗੱਲ ਆ ਵੀ ਨੌ ਦਾ ਪੈਂਦਾ।
ਕਿੰਨੇ ਮੰਗਿਆ?
ਤੂੰ ਕੱਲੀ ਬੱਕਰੀ ਬੰਨੇ ਦੇਖੀ ਜਾਂਦਾ ਵੱਡੇ ਭਾਈ, ਇਹਦੇ ਬੰਨੇ ਵੀ ਦੇਖ।
ਠੀਕ।
ਮੰਨਦਾ ਆ ਵੀ 9000 ਦਾ ਪਈ ਜਾਂਦਾ।
ਆ ਪੰਜ ਵਾਲਾ ਵੀ 9 ਦਾ ਪੈਂਦਾ।
ਹਾਂ, 5-6 ਹਜ਼ਾਰ ਵਾਲਾ ਤੇਰਾ 9 ਦਾ ਪਈ ਜਾਂਦਾ।
ਕੋਈ ਗੱਲ।
ਆ ਜਾ ਹੁਣ।
ਚਲ ਬਾਪੂ।
ਅੱਲਾ ਬਈ ਆ ਗਿਆ ਬੰਦਾ, ਹੁਣ ਮੈਂ ਸੌਦਾ ਉਹਦਾ ਕਰਦਾ, ਉਹਦਾ ਮੇਰੇ ਤੇ ਛੱਡ ਕੇ ਗੱਲ ਵੇਚਣ ਵਾਲੀ ਗੱਲ ਦੱਸ। ਆ ਜਾ, 20 ਕੁ ਦਿਨ ਰਹਿ ਗਏ।
ਬੱਕਰੀ ਦਾ ਇਹਦੇ ਦਾ ਜੀ 20 ਕੁ ਦਿਨ ਮਸਾਂ ਹੋਣਗੇ ਜੀ।
ਬੋਲ ਕਿੰਨੇ ਦੇ ਕਹਿਣਾ?
ਇਹ ਆ ਕੱਟ ਕੇ
35 ਦੇ ਪਾਲਾ।
ਇਹਦੇ ਦਾ ਮੰਨ ਕੇ ਚੱਲ।
ਕਿੰਨੇ ਲੱਗ
28,000 ਦੇ।
ਨਹੀਂ।
ਨਹੀਂ, ਇਹ ਤਿੰਨ
9 9 ਦਾ ਪਾਇਆ, 9 ਦੀ 27 ਬਣਦਾ। ਉਹ ਜਿਹੜੇ ਤੇਰੀਆਂ ਦਲਾਲੀਆਂ ਦੇ ਖਰਚੇ ਆ ਉਹ ਉੱਤੇ ਕਰਤੇ 28,000 ਦੇ ਕਰ।
ਤੂੰ ਆਪ ਹੀ ਦੇਖ ਲੈ ਜੀ।
ਨਹੀਂ ਹੁੰਦੇ।
27,000 ਰੱਖ ਪੂਰਾ। ਚਲ ਐਂ ਕਰ, 27,000 ਰੱਖ ਲੈ, ਲਿਖਾਈ ਲਖੂਈ ਛੱਡ।
ਨਹੀਂ ਨਹੀਂ।
ਬਸ ਲੈ ਫੜ, ਲੈ ਫੜ।
ਨਹੀਂ। ਨਹੀਂ ਮਹਾ।
ਉਹ ਫਿਰ ਯਾਰ ਵੀਡੀਓ ਬਣੀ ਜਾਂਦੀ ਆ ਬਈ, ਸਹੀ ਗੱਲ ਦੱਸ ਦੇ ਯਾਰ, ਸਹੀ ਦੱਸ ਦੇ।
ਉਹ ਨਹੀਂ ਹੁੰਦੇ।
ਪੌਣੇ ਕਿੰਨੇ ਦੇ ਆ ਉਹਦਾ?
ਇੱਕੋ ਹੀ ਦੱਸ ਕਿੰਨੇ ਦੇ ਪਾਉਣੇ ਆ?
35 ਦੀ ਪਾਉਣੀ।
ਇੱਕੋ ਹੀ ਦੱਸ, ਇੱਕੋ ਹੀ ਦੱਸ।
35 ਦੀ ਪਾਉਣੀ। 35 ਦੀ।
ਦੇ ਦੇਗਾ? ਅੱਗੇ ਉਹਨੇ ਘੰਟਾ ਮੱਥਾ ਮਰਵਾਤਾ ਉਹਨੇ ਨਹੀਂ ਉੱਤੇ। ਇੱਕੇ ਦੱਸ, ਦੇ ਦੇਗਾ? ਦੇ ਦੇਗਾ?
ਜਦੋਂ ਸਾਡੇ ਜੀ
ਅਗਰ ਵੀਡੀਓ ਬਣੀ ਜਾਂਦੀ ਆ ਮਾੜੀ, ਇੱਧਰ ਹੋ ਜਾ, ਵੀਡੀਓ ਬਣੀ।
ਤੇ ਇਸ ਗੱਲ ਦੇ ਬਾਰੇ ਕ੍ਰੋਸ ਤਾਂ ਪੈਸੇ
ਦੇ ਦੇਗਾ? ਲਾ ਦੇ ਇੱਕੇ ਵਾਰੀ ਬਈ, ਇੱਕੇ ਹੱਟ ਉੱਥੇ ਹੀ ਮਾਰੂ। ਆ ਫੜ, ਇੱਕੇ ਮਾਰੂ, ਦੇ ਨਾ ਦੇ ਲੈ ਪੂਰੇ 30,000 ਦੇ।
ਨਹੀਂ ਮਹਾ, ਨਹੀਂ ਨਹੀਂ।
ਲੈ ਬਸ।
ਕੋਈ ਨਹੀਂ।
ਹੁਣ ਦੇ ਦੇ ਬਾਈ।
ਨਹੀਂ ਹੁੰਦੇ।
ਹੁਣ ਕੱਚੇ ਰੁਪਈਏ ਨਹੀਂ ਲਾਏ।
ਨਹੀਂ ਹੁੰਦੇ।
ਹੁਣ 30,000 ਰੁਪਇਆ ਬਹੁਤ ਹੁੰਦਾ ਪੂਰੇ 30।
ਨਹੀਂ।
ਉਹ ਵੱਡੇ ਵੀਰੇ, ਇਹਦੇ ਮਗਰ ਦੇ, ਉਹ ਤੂੰ ਸੁੰਦਰੀ ਮਗਰ ਦੇਖੀ ਜਾਂਦਾ, ਆ ਮੁੰਦਰੀ ਮਗਰ ਵੀ ਦੇਖ ਲੈ ਵੀ ਆ ਕੱਚੀ ਮੁੰਦਰੀ ਜਾਂਦੀ ਹੈ ਤੇਰੀ ਕੱਲੀ, ਉਹ ਦੇਖੀ ਜਾਂਦਾ ਬੱਕਰੀ।
ਕੋਈ ਗੱਲ ਨਹੀਂ।
ਆ ਵੀ ਦੇਖ ਲੈ 5-6 ਹਜ਼ਾਰ ਵਾਲਾ, ਆ 6,000 ਵਾਲਾ ਵੀ 10 ਦਾ ਵਿਕੀ ਜਾਂਦਾ।
ਪਾ ਦੇ। ਉਹ ਪਾ ਦੇ ਓਏ।
30,000 ਹੋ ਗਿਆ ਵੀਰੇ, ਦਸ ਦਸ ਦਾ ਭਾਅ ਪੈ ਗਿਆ।
5000 ਦਾ ਨਫਾ।
ਆਹ ਦੇਖ ਲੈ, 5-6 ਹਜ਼ਾਰ ਵਾਲਾ ਤਾਂ ਆ ਸਿੱਧਾ ਵੀ 10 ਚੁੱਪੜੀ ਜਾਂਦਾ। ਹਾਂ, 10 10 ਚੁੱਪੜ ਗਏ। ਬਾਦੇ ਹੁਣ ਤੂੰ 35 35 ਵਾਲੀ ਝਾਕ ਛੱਡ, 35 ਵਾਲੀ ਝਾਕ ਛੱਡ ਦੇ।
ਪਾਲਾ।
ਚਲ ਐਂ ਕਰ ਲਾ ਤੂੰ, ਤੇਰਾ 35 ਨਹੀਂ, ਠੀਕ ਹੈ, 30 ਨਹੀਂ, ਚੱਲ ਜਿਹੜੀ ਲਿਖਾਈ ਸਵਾਈ ਆ ਮੈਂ ਹੋ ਗਿਆ, ਹੋ ਗਿਆ ਜੀ ਸੌਦਾ ਇਹ 30,000 ਦੇ ਹੋ ਗਿਆ ਤਿੰਨੇ ਨਾਲ।
ਕੋਈ ਗੱਲ
ਦਿਖਾ ਦੇ ਮਾੜੇ, ਆਹ ਹੋ ਗਏ ਤਿੰਨੇ ਜੀ।
ਆ ਤੇਰੇ ਨਾਲ।
ਆਹ ਬੱਕਰਾ, ਆਹ ਬੱਕਰੀ ਤੇ ਉਹ ਬੱਕਰੀ, 30,000 ਦੇ ਹੋ ਗਏ। ਹਾਂਜੀ।